ਪ੍ਰਿੰਸੀਪਲ ਨਾਲ ਕਿਵੇਂ ਬੋਲਦਾ ਸੀ ਉਹ ਜਦੋਂ ਉਹ ਮੰਤਰੀ ਸੀ, ਤਾਂ ਕਿਵੇਂ ਹੰਕਾਰ ਨਾਲ ਪ੍ਰਿੰਸੀਪਲ ਮੈਡਮ ਕੋਈ ਲੇਟ ਹੋ ਗਈ, ਟ੍ਰੈਫਿਕ 'ਚ ਫਸ ਗਈ, ਤੂੰ ਆ ਗਈ ਹੁਣ, ਹੁਣ ਕੀ ਕਰਨ ਆ ਗਈ, ਤੂੰ ਨਾ ਆਈ, ਜਾ ਸਸਪੈਂਡ ਆ, ਤੈਨੂੰ ਪਤਾ ਨਹੀਂ ਮੰਤਰੀ ਹੈ, ਮੰਤਰੀ ਆਇਆ, ਰੱਬ ਆ ਗਿਆ ਯਾਰ। ਹੰਕਾਰ ਦੇਖੋ ਜੀ, ਹੰਕਾਰ, ਇਹ ਹੰਕਾਰ ਤੋੜਨਾ। ਬੋਰਡ ਕੀ ਲਿਖੇ ਹੋਏ ਆ? ਆਸ਼ੂ is must, ਮਤਲਬ ਆਸ਼ੂ ਜ਼ਰੂਰੀ ਹੈ। ਐਡਾ ਕਿਹੜਾ ਨੈਲਸਨ ਮੰਡੇਲਾ ਯਾਰ ਵੀ ਜ਼ਰੂਰੀ ਹੈ। ਬਦਤਮੀਜ਼ ਬੰਦੇ ਆ ਯਾਰ, ਲੋਕਾਂ ਨਾਲ ਗੁੰਡਾਗਰਦੀਆਂ ਕਰਨ ਵਾਲੇ ਬੰਦੇ ਇਹ ਜ਼ਰੂਰੀ ਹੋ ਗਏ ਆਪਣੇ ਵਾਸਤੇ? ਇੰਨੇ ਮਾੜੇ ਹੋ ਗਏ, ਰਜਿਸਟਰੀ ਕਰਾਤੀ ਇਹਨਾਂ ਦੇ ਨਾਂ ਤੇ, ਵੋਟਾਂ ਦੀ ਰਜਿਸਟਰੀ ਕਰਾਤੀ ਆਪਾਂ। ਸੋ ਇਸ ਕਰਕੇ ਮੈਂ ਕਹਿਣਾ ਨਾ ਆਪਦੇ ਪ੍ਰਧਾਨ ਨੂੰ ਮੰਨੇ, ਉਹਨੂੰ ਕਹਿੰਦਾ ਤੂੰ ਨਾ ਆਈ, ਉਹਦੀ ਫੋਟੋ ਹੀ ਲਾਈ ਵਿਚਾਰੇ ਦੀ। ਨਾ ਐਲਓਪੀ ਨੂੰ ਮੰਨੇਗਾ, ਤੂੰ ਵੀ ਨਾ ਆਈ। ਨਾ ਸੁਖਜਿੰਦਰ ਰੰਧਾਵਾ ਐਮਪੀ ਆ, ਕਹਿੰਦਾ ਤੂੰ ਵੀ ਨਾ ਆਈ। ਨਾ ਲੋਕਲ ਕਹਿੰਦਾ ਤੁਸੀਂ ਵੀ ਨਾ ਆਇਓ। ਯਾਰ ਕਮਾਲ, ਇੰਨਾ ਹੰਕਾਰ ਹੈ। ਜੇ ਆ ਨਾ ਆਏ ਫੇਰ ਕੀ ਕਰੋਗੇ? ਆ ਵੋਟ ਵੀ ਕਹਿੰਦੇ ਵੀ ਨਾ ਪਾਇਓ, ਐਂ ਕਹਦੇ। ਹਾਂ, ਕਹਿ ਕੇ ਦੇਖ ਲੈ, ਕਹਿ ਹਾਂ ਕਹਿ ਨਾ ਪਾਓ। ਅੱਛਾ, ਕਹਿੰਦਾ ਨਹੀਂ ਪਾਉਂਦੀ, ਨਾ ਪਾਇਓ, ਐਂ ਵੀ ਕਹਿੰਦਾ। ਲੈ ਯਾਰ, ਹੱਦ ਹੈ ਯਾਰ। ਅੱਛਾ, ਮੈਨੂੰ ਤਾਂ ਕੋਈ ਐਂ ਵੀ ਕਹਿੰਦਾ ਵੀ ਇਹ ਘੋੜੀ ਦਾਨਾਬਾਦ ਲਾਉਂਦੀ ਨਹੀਂ, ਮੈਨੂੰ ਲੱਗਦਾ ਉਦੋਂ ਪਹਿਲਾਂ ਨਾ ਬੀਜੇਪੀ ਚਲਿਆ ਜਾਵੇ ਇਹ, ਕਿਉਂਕਿ ਉਹਨਾਂ ਨੇ ਕੇਸ ਕੂਸ ਕੱਢ ਰੱਖਿਆ ਉਹਦੇ। ਇਹ ਨਾ ਕੋਈ ਪਤਾ ਨਹੀਂ ਕਦੋਂ ਕੌਣ ਕਿੱਧਰ ਕਿੱਥੇ ਕਿਵੇਂ, ਸਮਝ ਹੀ ਨਹੀਂ ਆਉਂਦੀ ਕੌਣ ਕਿੱਥੇ ਹੈ। ਕੋਈ ਇੱਧਰ ਨੂੰ ਚਲਾ ਗਿਆ, ਕੋਈ ਉੱਧਰ ਨੂੰ ਚਲਾ ਗਿਆ, ਕੋਈ ਇੱਧਰ ਚਲਾ ਗਿਆ, ਕੋਈ ਇੱਧਰ ਆ ਗਿਆ, ਕੋਈ ਕਹਿੰਦਾ ਘਰ ਵਾਪਸੀ, ਕੋਈ ਕਹਿੰਦਾ ਇੱਧਰ ਨੂੰ। ਹੱਦ ਹੈ ਯਾਰ। ਵੀਰੋ, ਪਤਾ ਕੀ ਹੈ, ਬੜੇ ਲੋਕਾਂ ਦੀਆਂ ਜ਼ਿੰਦਗੀਆਂ ਬਰਬਾਦ ਕਰਤੀਆਂ ਇਹਨਾਂ ਨੇ, ਆਉਣ ਵਾਲੇ ਭਵਿੱਖ ਦੇ ਲੀਡਰਾਂ ਦੀਆਂ ਜ਼ਿੰਦਗੀਆਂ ਵੀ ਬਰਬਾਦ ਕਰਕੇ ਰੱਖਤੀਆਂ। ਨਾ ਉਹਨਾਂ ਨੂੰ ਕੋਈ ਪਾਵਰ ਦੇਣੀ ਆ, ਨਾ ਉਹਨਾਂ ਨੂੰ ਕਿਸੇ ਬੰਨੇ ਲੱਗਣ ਦੇਣਾ, ਬਸ ਇਹਦੀਆਂ ਲੱਤਾਂ ਖਿੱਚੋ, ਇਹ ਪਾਵਰਫੁਲ ਨਾ ਹੋ ਜੇ, ਇਹਨੂੰ ਐਂ ਕਰ ਲਓ, ਕਰ ਲਓ। ਤਾਈਓ ਤਾਂ ਫਿਰ ਕੀ ਹੈ, ਸਾਡੀ ਪਾਰਟੀ 'ਚ ਆ ਜਾਓ, ਕੰਮ ਮਿਹਨਤ ਕਰ ਲਓ, ਟਾਈਮ ਥੋੜਾ ਲੱਗ ਸਕਦਾ, ਪਰ ਮਿਹਨਤ ਵਾਲੇ ਬੰਦੇ ਨੂੰ ਅਸੀਂ ਆਪ ਕੱਢ ਕੇ ਲਿਆਉਣਾ ਘਰੋਂ ਵੀ ਆ ਜਾ ਵੀ ਚੇਅਰਮੈਨ ਲਾਉਣਾ ਤੈਨੂੰ, ਆ ਜਾ ਵੀ ਤੈਨੂੰ ਆ ਲਾਉਣਾ। ਹੁਣ ਕਪੂਰ ਸਾਹਿਬ ਤਾਈਓ ਆਏ ਆ ਨਾ, ਖਾਨਦਾਨੀ ਫੈਮਿਲੀ ਹੈ ਜੀ, ਟਕਸਾਲੀ ਕਾਂਗਰਸੀ ਨੇ ਜੀ, ਦਾਦਾ ਜੀ ਫਰੀਡਮ ਫਾਈਟਰ ਰਹੇ ਦਾਦਾ ਜੀ। ਤੇ ਕਾਹਦੇ ਵਾਸਤੇ ਇੱਥੇ ਕਾਉਂਸਲਰ ਹੀ ਰੱਖਿਆ ਹੋਇਆ ਹੈ, ਕਦੇ ਹਰਾਤਾ, ਆਪ ਹੀ ਹਰਾ ਦਿੰਦੇ ਨੇ, 28 ਵੋਟਾਂ ਤੇ ਹਰਾਤਾ ਜੀ, ਆਪ ਹੀ ਹਰਾ ਦਿੰਦੇ ਨੇ, ਆਪ ਹੀ ਜਿਤਾ ਲੈਂਦੇ ਨੇ, ਮਤਲਬ ਐਂ ਨਚਾਈ ਜਾਂਦੇ ਆ। ਮਤਲਬ ਉਹ ਜਿਹੜਾ ਹੁੰਦਾ ਨੀ ਉਹ ਪੱਪੇਟ ਵਾਲਾ ਸ਼ੋਅ ਜਿਹਾ ਵੀ ਐਂ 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 ਕਰਦੇ ਆ ਬਸ, ਆਹ ਵੱਡਾ ਨਾ ਹੋ ਜਾ, ਛੋਟਾ ਨਾ ਹੋ ਜੇ, ਇਹਨੂੰ ਐਂ ਕਰ ਲਓ, ਇਹਨੂੰ ਐਂ ਕਰ ਲਓ। ਹੁਣ ਜਿਹਨੇ ਰਾਜੇ ਵੜਿੰਗ ਨੂੰ ਹਰਾਉਣ ਵਾਸਤੇ ਲੁਧਿਆਣੇ 'ਚ ਕੰਮ ਕੀਤਾ ਸੀ, ਉਹਨੂੰ ਚੰਨੀ ਨੇ ਜੁਆਇਨ ਕਰਾ ਲਿਆ ਜੀ, ਰਾਜੇ ਨੂੰ ਬੁਲਾਇਆ ਨਹੀਂ।
ਤੇ ਜਿਹਨੂੰ ਚੰਨੀ ਨੇ ਹਰਾਉਣ ਵਾਸਤੇ ਜਲੰਧਰ ਕੰਮ ਕੀਤਾ ਸੀ, ਉਹਨੂੰ ਰਾਜੇ ਨੇ ਕਰਾ ਲਿਆ ਮੁੱਲਾਂਪੁਰ ਦਾਖਾ। ਇਹ ਤਾਂ ਇਹੋ ਜਿਹੇ ਕੰਮਾਂ ਤੇ ਲੱਗੇ ਹੋਏ ਨੇ ਜੀ। ਇਹ ਕੁਰਸੀ ਪਿੱਛੇ ਲੜਦੇ ਆ, ਅਸੀਂ ਪੰਜਾਬ ਪਿੱਛੇ ਲੜਦੇ ਆ। ਅਸੀਂ ਤੁਹਾਡੇ ਵਾਸਤੇ ਲੜਾਂਗੇ, ਤੁਹਾਡੇ ਬੱਚਿਆਂ ਦੇ ਭਵਿੱਖ ਵਾਸਤੇ ਲੜਾਂਗੇ। ਸੋ ਮੈਂ ਇਹੀ ਬੇਨਤੀ ਕਰਨ ਆਇਆ ਸਾਰੇ ਕਿ 19 ਤਰੀਕ ਨੂੰ ਆਪ ਆਪਦੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨੂੰ ਕਹਿ ਕੇ ਸਫਲਤਾ ਆਮ ਆਦਮੀ ਪਾਰਟੀ ਦੇ ਨਾਮ ਲਾਓ। ਸੰਜੀਵ ਜੀ ਕਾਗਜ਼ ਤੇ ਲਿਖ ਕੇ ਦੇਣਗੇ ਤੁਹਾਡੀਆਂ ਸਮੱਸਿਆਵਾਂ, ਸੱਜੇ ਪਾਸੇ ਸੰਜੀਵ ਜੀ ਦੇ ਸਾਈਨ ਹੋਣਗੇ, ਨਾਲ ਹੀ ਮੇਰੇ ਹੋ ਜਾਣਗੇ ਵੀ ਆਹ ਚੱਕੋ ਜੀ ਕਰੋ। ਮੈਂ ਇਹ ਤੋਂ ਪਹਿਲਾਂ ਵੀ ਕਦੇ ਇਹਨਾਂ ਨੂੰ ਵਾਪਸ ਨਹੀਂ ਮੋੜਿਆ ਵੀ ਲਓ ਜੀ। ਜਦੋਂ ਮੈਂ ਸਕੂਲ ਬਣਾਈਏ, ਹਸਪਤਾਲ ਬਣਾਈਏ, ਬਿਜਲੀ, ਪਾਣੀ, ਸੀਵਰੇਜ, ਇਹਨਾਂ ਚੋਂ ਨਿਕਲੀਏ ਯਾਰ, ਬਹੁਤ ਚਿਰ ਹੋ ਗਿਆ ਇਹਨਾਂ ਚੀਜ਼ਾਂ 'ਚ ਫਸੇ ਹੋਇਆਂ ਨੂੰ, 70-75 ਸਾਲ ਹੋ ਗਏ। ਉਹ ਦੁਨੀਆ ਚੰਦ ਤੇ ਚੜ੍ਹ ਗਈ, ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ, ਸਾਥੋਂ ਸੀਵਰੇਜ ਦੇ ਢੱਕਣ ਨਹੀਂ ਪੂਰੇ ਹੋਏ ਹਜੇ। ਫਿਰ ਕਹਿੰਦੇ ਨੇ ਜੀ ਅਸੀਂ ਪਤਾ ਨਹੀਂ ਤੀਜੀ ਸ਼ਕਤੀ ਬਣਾਂਗੇ, ਪੰਜਵੀਂ ਸ਼ਕਤੀ। ਕਿਵੇਂ ਬਣੋਗੇ ਪੰਜਵੀਂ ਸ਼ਕਤੀ? ਸੀਵਰੇਜ ਦੇ ਢੱਕਣ ਤਾਂ ਠੀਕ ਕਰ ਲਓ। ਪਿੰਡਾਂ 'ਚ ਜਾਂਦੇ ਆ ਤਾਂ ਟੋਬੇ ਨਹੀਂ ਠੀਕ ਹੋਏ, ਉੱਥੇ ਟੋਬੇ ਛੱਪੜਾਂ ਦੀ ਪ੍ਰੋਬਲਮ ਹੈ। ਇੱਥੇ ਹੀ ਰਹੇ ਆ, ਖੜੇ ਰਹੇ ਆ ਬਸ। ਕੀ ਕਰੀ ਗਏ ਨੇ 70 ਸਾਲ? ਲੁੱਟਿਆ ਆ ਬਸ, ਸਭ ਨੇ ਲੁੱਟਿਆ, ਜਿਹਨੇ ਜਿਹੜਾ ਆਇਆ ਲੁੱਟਿਆ ਬਸ। ਸੋ ਇਸ ਕਰਕੇ ਇਮਾਨਦਾਰ ਸਰਕਾਰ ਆਈ ਹੈ, ਤੁਹਾਡੇ ਪੈਸੇ ਨਾਲ ਤੁਹਾਡਾ ਪੈਸਾ ਤੁਹਾਡੇ ਤੇ ਲਾ ਰਹੇ ਹਾਂ। ਕੋਈ ਮਸ਼ੀਨਾਂ ਤਾਂ ਹੁੰਦੀਆਂ ਨਹੀਂ ਗਵਰਨਮੈਂਟ ਕੋਲੇ ਵੀ ਨੋਟ ਛਾਪੀ ਜਾਂਦੀਆਂ। ਤੁਸੀਂ ਟੈਕਸ ਦੇਣਾ, ਅਸੀਂ ਤੁਹਾਨੂੰ ਵਾਪਸ ਦੇਣਾ। 54,154 ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ। ਤੁਹਾਡੇ ਵੀ ਪਿੰਡ ਜਾਂ ਕੋਈ ਤੁਹਾਡੇ ਨੇੜੇ ਤੇੜੇ ਕਿਸੇ ਰਿਸ਼ਤੇਦਾਰ, ਦੋਸਤ, ਮਿੱਤਰ ਨੂੰ ਨੌਕਰੀ ਮਿਲੀ ਹੋਊਗੀ। 1 ਰੁਪਈਏ ਦਾ ਵੀ ਇਲਜ਼ਾਮ ਲਾ ਕੇ ਦਿਖਾ ਦਿਓ ਵੀ 1 ਰੁਪਈਆ ਮੰਗ ਲਿਆ ਹੋਵੇ ਕਿਸੇ ਤੋਂ, ਜਾਂ ਕੋਈ ਐਮਐਲਏ ਦੀ ਸਿਫਾਰਿਸ਼ ਲਾਉਣੀ ਪੈ ਗਈ ਹੋਵੇ, ਜਾਂ ਮੰਤਰੀ ਨੂੰ ਮਿੰਨਤਾਂ ਕਰਨੀਆਂ ਪੈ ਗਈਆਂ ਹੋਣ। ਨਾ, ਨੰਬਰ ਲੈ ਲਓ, ਸਰਕਾਰ ਤੁਹਾਡੇ ਘਰੇ ਆਊਗੀ, ਭਾਈ ਆ ਕੁਰਸੀ ਤੇਰਾ ਇੰਤਜ਼ਾਰ ਕਰੀ ਜਾਂਦੀ ਹੈ, ਆ ਜਾ ਵੀ ਬਹਿ ਜਾ। ਨਾਅਰਿਆਂ ਤੋਂ ਤਾਂ ਲੱਗਦਾ ਵੀ ਕੰਮ ਕਰਤਾ ਤੁਸੀਂ ਯਾਰ। ਮਤਲਬ ਦੋ ਤਿੰਨ ਤਾਂ ਇੰਨੇ ਜੋਸ਼ ਨਾਲ ਲਾਈ ਜਾਂਦੇ, ਉਹ ਕਹਿੰਦੇ ਭਾਵੇਂ ਕੱਲ੍ਹ ਨੂੰ ਪਵਾ ਲਿਓ ਵੋਟਾਂ। ਉਹ 2014 ਵੇਲੇ ਜਦੋਂ ਸੰਗਰੂਰ ਲੜ ਰਿਹਾ ਸੀ ਇੱਕ, ਕਹਿੰਦਾ ਜੀ ਵੋਟਾਂ ਨੇੜੇ ਨਹੀਂ ਹੋ ਸਕਦੀਆਂ। ਮੈਂ ਕਿਹਾ ਉਹ ਤਾਂ ਇਲੈਕਸ਼ਨ ਕਮਿਸ਼ਨ ਨੇ ਜਿਹੜੀ ਤਰੀਕ ਦਿੱਤੀ ਹੈ ਉਹੀ ਹੋਊ। ਮੈਂ ਕੀ ਹੋ ਗਿਆ? ਕਹਿੰਦਾ ਜੀ 19 ਤਰੀਕ ਤੱਕ ਤਾਂ ਮੇਰਾ ਪੜਾਕਾ ਪੈ ਸਕਦਾ, ਮੈਂ ਭਰਿਆ ਪਿਆ ਅੰਦਰੋਂ ਜੀ। ਮੈਂ ਕਿਹਾ ਫਿਰ ਹੱਲ ਕੀ ਕਰੀਏ ਇਹਦਾ? ਉਹ ਤਾਂ ਰੁਕਣਾ ਪਊ ਤੈਨੂੰ 19 ਤਰੀਕ ਤੱਕ ਤਾਂ। ਕਹਿੰਦਾ ਜੀ ਕੋਈ ਨਕਲੀ ਮਸ਼ੀਨ ਜੀ ਨਹੀਂ ਮਿਲਦੀ? ਮੈਂ ਤਾਂ ਕਹਿੰਦਾ ਘੰਟੇ ਘੰਟੇ ਬਾਅਦ ਝਾੜੂ ਵਾਲਾ ਬਟਨ ਹੀ ਦੱਬੀ ਜਾਇਆ ਕਰੂੰਗਾ, ਮੇਰੀ ਭੜਾਸ ਤਾਂ ਨਿਕਲੂਗੀ ਨਾ, ਭੜਾਸ ਤਾਂ ਨਿਕਲੂ। ਸੋ ਕੱਢੋ ਭੜਾਸ ਇਹਨਾਂ। ਜਦੋਂ ਤੁਸੀਂ ਬਟਨ ਦੱਬੋਗੇ 1 ਨੰਬਰ ਵਾਲਾ 19 ਤਰੀਕ ਨੂੰ, ਤਾਂ ਜਦੋਂ ਬਟਨ ਦੱਬਿਆ ਤਾਂ ਇੱਕ ਆਵਾਜ਼ ਆਊਗੀ ਮਸ਼ੀਨ ਚੋਂ ਟੀ ਐਦਾਂ ਦੀ। ਉਹਨੂੰ ਮਸ਼ੀਨ ਦੀ ਆਵਾਜ਼ ਨਾ ਸਮਝਿਓ, ਉਹਨੂੰ ਆਸ਼ੂ ਹੋਰਾਂ ਦੀਆਂ ਚੀਕਾਂ ਸਮਝਿਓ ਬਸ।
ਵੀ ਪਵਾਤੀਆਂ ਚੀਕਾਂ ਬਥੇਰੀਆਂ, ਆਪਣੀਆਂ ਚੀਕਾਂ ਬਹੁਤ ਪਵਾਈਆਂ ਇਹਨਾਂ ਨੇ, ਹੁਣ ਤੁਸੀਂ ਬਦਲੇ ਤਾਂ ਲਓ ਕੁਛ, ਕੁਛ ਚੀਕਾਂ ਤਾਂ ਮੜਵਾਈਏ ਇਹਨਾਂ ਤੋਂ ਵਾਪਸ। ਠੀਕ ਸਹੀ ਗੱਲ ਹੈ ਨਾ? ਤਾਂ ਫਿਰ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਕੇ ਸਾਡਾ ਹੌਸਲਾ ਵਧਾ ਦਿਓ। ਇਨਕਲਾਬ, ਇਨਕਲਾਬ। ਉਹ ਯਾਰ ਇੱਥੇ ਹੀ ਫਿਰਦੇ ਨੇ, ਕਹਿੰਦੇ ਆ ਪਰਲੀ ਗਲੀ 'ਚ ਫਿਰਦਾ ਆਸ਼ੂ। ਹੁਣ ਉਹ ਸੁਣੂਗਾ ਨਹੀਂ ਨਾਰੇ, ਆ ਨਾਰੇ ਤਾਂ ਚੱਕ ਦਿਓ, ਉਹਨੂੰ ਪਤਾ ਲੱਗੇ ਵੀ ਆਹ ਕੀ ਹੋਈ ਜਾਂਦਾ ਯਾਰ, ਫੇਰ ਇੱਧਰ ਫਿਰਦੇ ਆ। ਇਨਕਲਾਬ, ਬੋਲੇ ਸੋ ਨਿਹਾਲ।